ਇਸ ਮੁਸੀਬਤ ਦੀ ਘੜੀ ਵਿੱਚ ਹੜ੍ਹ ਪੀੜਤਾਂ ਦੀ ਜੋ ਮਦਦ ਪੰਜਾਬ ਵਾਸੀਆਂ ਨੇ ਕੀਤੀ ਹੈ, ਉਹ ਪੂਰੀ ਦੁਨੀਆ ਵਾਸਤੇ ਇੱਕ ਮਿਸਾਲ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਅਤੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਨੇ ਪਿੰਡ ਕੋਹਾਲੀ ਵਿਖੇ ਸੋਨੀਆ ਮਾਨ ਵੱਲੋਂ ਕਰਵਾਈ ਗਈ ਰੈਲੀ ਦੌਰਾਨ ਕੀਤਾ। ਉਹਨਾਂ ਆਖਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ 1600 ਕਰੋੜ ਰੁਪਏ ਦੇਣ ਦਾ ਐਲਾਨ ਕਰਕੇ ਪੰਜਾਬ ਨਾਲ ਕੋਝਾ ਮਜ਼ਾਕ ਕੀਤਾ ਹੈ, ਜਿੱਥੇ ਕਿ ਪੰਜਾਬ ਵਿੱਚ 20,000 ਕਰੋੜ ਤੋਂ ਵੱਧ ਨੁਕਸਾਨ ਹੋਇਆ ਹੈ। ਉਹਨਾਂ ਨੇ ਆਖਿਆ ਕਿ ਇਸ ਆਫਤ ਦੇ ਸਮੇਂ ਵਿੱਚ ਪੰਜਾਬ ਸਰਕਾਰ ਪੂਰੀ ਤਰ੍ਹਾਂ ਪੰਜਾਬ ਵਾਸੀਆਂ ਦੇ ਨਾਲ ਖੜ੍ਹੀ ਹੈ ਅਤੇ ਉਹਨਾਂ ਨੂੰ ਆਤਮ ਨਿਰਭਰ ਬਣਾਉਣ ਲਈ ਹਰ ਸੰਭਵ ਕੋਸ਼ਿਸ਼ ਵੀ ਕੀਤੀ ਜਾਵੇਗੀ। ਇਸ ਰੈਲੀ ਦੌਰਾਨ ਹਲਕਾ ਰਾਜਾਸਾਂਸੀ ਦੇ ਇੰਚਾਰਜ ਸੋਨੀਆ ਮਾਨ ਨੇ ਆਪਣੇ ਜਨਮ ਦਿਨ ਮੌਕੇ ਦੋ ਐਂਬੂਲੈਂਸਾਂ ਹਲਕਾ ਰਾਜਾਸਾਂਸੀ ਨੂੰ ਭੇਟ ਕਰਦਿਆਂ ਆਖਿਆ ਕਿ ਇਹ ਐਂਬੂਲੈਂਸਾਂ ਹਰ ਵੇਲੇ ਹੜ੍ਹ ਪੀੜਤ ਇਲਾਕਿਆਂ ਵਿੱਚ ਸੇਵਾਵਾਂ ਨਿਭਾਉਣ ਦੇ ਕੰਮ ਵਿੱਚ ਆਉਣਗੀਆਂ। ਮੈਡਮ ਸੋਨੀਆ ਮਾਨ ਨੇ ਆਖਿਆ ਕਿ ਇਹਨਾਂ ਐਂਬੂਲੈਂਸ ਵਿੱਚ ਤੇਲ ਪਵਾ ਕੇ ਵੀ ਦਿਆ ਕਰਨਗੇ ਅਤੇ ਪਿੰਡ-ਪਿੰਡ ਮੈਡੀਕਲ ਕੈਂਪ ਲਗਾ ਕੇ ਹੜ੍ਹ ਪੀੜਤਾਂ ਦੀ ਸਿਹਤ ਸੇਵਾਵਾਂ ਪ੍ਰਦਾਨ ਕੀਤੀਆਂ ਜਾਣਗੀਆਂ। ਇਸ ਰੈਲੀ ਸਮੇਂ ਹਲਕਾ ਅਟਾਰੀ ਦੇ ਇੰਚਾਰਜ ਤਰਸੇਮ ਸਿੰਘ ਸਿਆਲਕਾ, ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਇੰਚਾਰਜ ਜਸਕਰਨ ਸਿੰਘ ਵਿਦੇਸ਼ਾ, ਜ਼ਿਲ੍ਹਾ ਪ੍ਰਧਾਨ ਗੁਰਪ੍ਰਤਾਪ ਸਿੰਘ ਸੰਧੂ, ਜੁਆਇੰਟ ਸੈਕਟਰੀ ਸੁਖਦੀਪ ਸਿੰਘ ਛੀਨਾ, ਡਾਕਟਰ ਭਗਵੰਤ ਸਿੰਘ ਖਿਆਲਾ ਨੇ ਵੀ ਭਰਵੇਂ ਇਕੱਠ ਨੂੰ ਸੰਬੋਧਨ ਕੀਤਾ। ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਨੀਤੀਆਂ ਦੀ ਭਰਪੂਰ ਸ਼ਲਾਘਾ ਕੀਤੀ ਗਈ। ਮਨੀਸ਼ ਸਿਸੋਦੀਆ ਵੱਲੋਂ ਹਰੀ ਝੰਡੀ ਦਿਖਾ ਕੇ ਐਂਬੂਲੈਂਸਾਂ ਨੂੰ ਰਵਾਨਾ ਕੀਤਾ ਗਿਆ। ਮੈਡਮ ਸੋਨੀਆ ਮਾਨ ਵੱਲੋਂ ਮਨੀਸ਼ ਸਿਸੋਦੀਆ ਸਮੇਤ ਆਮ ਆਦਮੀ ਪਾਰਟੀ ਦੇ ਪ੍ਰਮੁੱਖ ਆਗੂਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਐਸਐਮਓ ਡਾਕਟਰ ਪਰਮਿੰਦਰ ਸਿੰਘ, ਦਿਲਬਾਗ ਸਿੰਘ ਕੋਹਾਲੀ, ਲਖਵਿੰਦਰ ਸਿੰਘ ਲੱਖਾ ਪਿੰਡੀ ਸੈਦਾਂ, ਰਾਮ ਸਿੰਘ ਚੁਗਾਵਾਂ, ਸਰਪੰਚ ਅਵਤਾਰ ਸਿੰਘ ਲਾਲੀ ਸਰਾਂਗੜਾ, ਰਾਜਵੀਰ ਸਿੰਘ ਤੋਲਾ ਨੰਗਲ, ਨਗਰ ਪੰਚਾਇਤ ਰਾਜਾਸਾਂਸੀ ਦੇ ਪ੍ਰਧਾਨ ਅਰਵਿੰਦ ਸਿੰਘ ਬੱਬੂ ਸ਼ਾਹ, ਮਹੰਤ ਬਿੱਟੂ, ਬਾਬਾ ਰਾਮ ਤੀਰਥ, ਕੌਂਸਲਰ ਕੁਲਵਿੰਦਰ ਸਿੰਘ ਔਲਖ, ਕੌਂਸਲਰ ਸਰਬਜੀਤ ਸਿੰਘ, ਕੌਂਸਲਰ ਸਿੰਮੀ ਕੌਰ, ਕੌਂਸਲਰ ਮੀਨਾਕਸ਼ੀ, ਕੌਂਸਲਰ ਚਾਚਾ ਦਿਆਲ ਸਿੰਘ, ਰੇਸ਼ਮ ਸਿੰਘ ਵੜੈਚ ਅਦਲੀਵਾਲ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਇਸ ਮੌਕੇ ਹਾਜ਼ਰ ਸਨ।
ਜਿਹੜਾ ਮੇਰਾ ਪਰਿਵਾਰ ਹੈ, ਮੈਂ ਉਹਨਾਂ ਵਾਸਤੇ ਦੋ ਐਂਬੂਲੈਂਸਸ ਡੋਨੇਟ ਕਰਾਂ, ਜਿਹੜੀ ਕਿ 24 ਘੰਟੇ ਲੋਕਾਂ ਦੀ ਸੇਵਾ ਵਾਸਤੇ ਲੱਗੀਆਂ ਰਹਿਣ। ਸੋ ਇਹ ਮੇਰੀ ਕੋਸ਼ਿਸ਼ ਹੈ। ਆਉਣ ਵਾਲੇ ਟਾਈਮ ਦੇ ਉੱਤੇ ਮੇਰੀ ਇਹ ਵੀ ਕੋਸ਼ਿਸ਼ ਹੈ, ਮੈਂ ਸਰ ਨੂੰ ਦੱਸਣਾ ਚਾਹੁੰਦੀ ਹਾਂ, ਮੈਂ ਚਾਹੁੰਦੀ ਹਾਂ ਕਿ ਲਾਇਬ੍ਰੇਰੀ ਔਨ the wheel ਮੇਰਾ
बड़ी बुरी स्थिति है दो जिलों में, खासतौर पर अगर बॉर्डर एरिया की बात करें, गुरदासपुर और अमृतसर। प्रधानमंत्री कल आए हैं, 1600 करोड़ का वो राहत पैकेज दे के हैं। आप जो पंजाब सरकार है, उन्होंने 20,000 करोड़ मांगा था, लेकिन 1600 करोड़ ही देंगे। इसको कैसे देख रहे हैं?
नहीं, मुझे लगता है प्रधानमंत्री जी ने या तो ध्यान नहीं दिया या उनकी नीयत नहीं है पंजाब के लिए कुछ देने के लिए। लेकिन उनको भी पता है कि जब इतना नुकसान हुआ है और पंजाब के इतिहास में तो इससे बड़ी बाढ़ अभी कम से कम जो लोग जीवित हैं उनको तो याद नहीं है कि इतनी तगड़ी बाढ़ कोई आई हो। तो वैसे में ऐसी राजनीति करना, लोगों के साथ संवेदना नहीं रखना, फीलिंग नहीं रखना, ये अच्छा नहीं है प्रधानमंत्री जी के लिए। वो पूरे देश के प्रधानमंत्री हैं, तो पंजाब भी उनसे उम्मीद करता है, लेकिन उन्होंने कल उम्मीद तोड़ी पंजाब के लोगों की।
तो हमें उम्मीद थी कि शायद कुछ मदद करेंगे।
लेकिन आपने भी अभी स्पीच में भी कहा कि पंजाबी का उन्होंने अपमान किया, वो क्या है?
देखिए, ये ओवरऑल यही पहली बात तो यही अपमान है कि भाई इतनी विपदा झेल रहा पंजाब है, आप आए और 1600 करोड़ रुपए की बात करके चले गए, जबकि इतने बड़े पैमाने पर लोगों का नुकसान हुआ है, इस सब की ज़रूरत थी। दूसरा, मुझे लगता है कि अब प्रधानमंत्री जी ने जो जो किया सो किया, पंजाब को तो खड़ा होना आता है। पंजाब के लोग हमेशा सहारा देने वाले बने हैं। देश पे कोई भी दुश्मन ने हमला किया तब भी और कोई विपदा आई है तब भी सबसे पहले जाके पंजाब के लोग खड़े होते रहे हैं। आज भी मैं देख रहा हूँ, आज जो ये कार्यक्रम हुआ कि हमारी लीडर सोनिया मान जी ने अपने पैसे से 2 एम्बुलेंस खरीद के अपने हलके के लिए, राजा सांसी के हलके के लोगों की सेवा के लिए लगाई हैं। बाकी पार्टी के लीडर होते अभी बीजेपी अकाली वगैरह के या इनके कांग्रेस के लीडर होते तो बाढ़ राहत में से भी कमीशन और ठेके ढूंढ रहे होते, लेकिन यहाँ हमारे लीडर्स अपनी जेब से पैसा खर्च करके एम्बुलेंस लगा रहे हैं खरीद करके, और 2-2 एम्बुलेंस लगा रहे हैं। यही इस बात का संकेत है कि आम आदमी पार्टी किस तरह की राजनीति करती है।
लेकिन आपने अभी स्पीच में ये कहा कि जब मंत्री ने 20,000 करोड़ मांगा तो प्रधानमंत्री ने ये कहा कि आपको क्या हिंदी समझ में नहीं आती है, पंजाबी और पंजाब का उन्होंने जो
हाँ, ये शोभा नहीं देता है। देश की सभी भाषाएं उनको बोलने वाले मान सम्मान रखते हैं। पंजाबी बोलने वाले पंजाबियत का और पंजाबी भाषा का मान सम्मान रखते हैं, उससे प्यार करते हैं और बहुत गौरवशाली भाषा है हमेशा से इतिहास में। वैसे में लोकतांत्रिक रूप से चुना गया कोई मिनिस्टर अगर पंजाबी में आपसे बात करे और आप उसको पब्लिक के बीच में ऐसे झटक दें तो वो शोभा नहीं देता है उस पद पर बैठे व्यक्ति।
एक और चीज़ है, आज एम्बुलेंस 2 जारी की गई है, इनकी ओर से जो है समर्पित की गई। पंजाब गवर्नमेंट की क्या तैयारी है? आप पंजाब के प्रभारी हैं, सीएम से बात की होगी।
नहीं, पंजाब गवर्नमेंट की पूरी तैयारी है।
और
पंजाब गवर्नमेंट में जैसे कल सीएम साहब ने अनाउंस किया था, उन्होंने पूरा प्लान, हालांकि वो हॉस्पिटल में थे अभी, लेकिन उस दौरान भी उन्होंने सारा प्लान तैयार करके कैबिनेट मीटिंग हॉस्पिटल से की और उन्होंने सारा अनाउंस किया है। मैं सिर्फ इतना कह सकता हूँ कि मान साहब ने जो अनाउंस किया है, हेल्थ कैंप लगाए जाएंगे, पशुओं का वैक्सीनेशन शुरू होगा, जो गांव में, कस्बों में, गलियों में पानी भरा हुआ था जिसकी वजह से रेता जम गया है, उस रेता को सफाई कराई जाएगी, गांव की सफाई कराई जाएगी, कस्बों की, खेतों में जो रेता भरा गया है उसके लिए पॉलिसी चेंज करके किसानों को अनुमति दी जा रही है।
और जो मुआवजा है, जो उन्होंने अनाउंस किया कि 20,000 रुपये प्रति घर के हिसाब से जो जिनके घर पूरी तरह से टूट गए हैं, जिनकी खेती बर्बाद हुई है, उनको भी मुआवजा। तो इस तरह के मतलब 20,000 तो उन्होंने खेती के लिए किया, सॉरी, खेती के लिए उन्होंने दिया। तो जो जो भी उन्होंने अनाउंसमेंट किए हैं, मैं चाहूँगा कि मेरी पार्टी के सभी कार्यकर्ता, सभी लीडर्स मिलके ज़मीन पे सही आदमी को सही फ़ायदा पहुँचे, उसके लिए काम।
एक पिछले मई महीने में यहाँ 30 लोग मारे गए थे अवैध शराब पीने के कारण। उनको जो मारे गए उनको 10-10 लाख रुपया दिया गया, लेकिन जो बाढ़ में मारे गए उनके लिए अनाउंसमेंट में काफ़ी कम जो है राशि जो है घोषित की गई। क्या वो बढ़ाने के लिए आप पंजाब सरकार को कहेंगे?
मैं देख लूँगा इसको। Thank you.
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ ਹੈ ਜੀ, ਸਾਡੇ ਰਾਜਾਸਾਂਸੀ ਹਲਕੇ ਦੇ ਵਿੱਚ ਅੱਜ ਦਿੱਲੀ ਦੇ ਸਾਬਕਾ ਡਿਪਟੀ ਸੀਐਮ ਮਨੀਸ਼ ਸਿਸੋਦੀਆ ਜੀ ਪਹੁੰਚੇ। ਸਾਡੇ ਮੈਡਮ ਸੋਨੀਆ ਮਾਨ ਜੀ, ਹਲਕਾ ਇੰਚਾਰਜ ਰਾਜਾਸਾਂਸੀ, ਜਿਨ੍ਹਾਂ ਦਾ ਅੱਜ ਜਨਮ ਦਿਨ ਸੀ, ਉਹਨਾਂ ਨੇ ਆਪਣੇ ਜਨਮ ਦਿਨ 'ਤੇ ਹਲਕਾ ਰਾਜਾਸਾਂਸੀ ਨੂੰ ਦੋ ਐਂਬੂਲੈਂਸ ਪ੍ਰੋਵਾਈਡ ਕਰਾਈਆਂ ਨੇ, ਜਿਹੜੀਆਂ ਹਰੇਕ ਪਿੰਡ ਦੇ ਵਿੱਚ ਜਾ ਕੇ ਵਿਸ਼ੇਸ਼ ਕੈਂਪ ਲੱਗੂਗਾ ਹੜ੍ਹ ਪੀੜਤਾਂ ਵਾਸਤੇ। ਪਹਿਲਾਂ ਜਿਹੜੀ ਉਹ ਸ਼ੁਰੂਆਤ ਕਰਤੀ ਅੱਜ ਤੋਂ ਹੀ, ਜਿੱਥੇ ਹੜ੍ਹ ਆਏ ਨੇ ਸਾਡੇ ਰਾਜਾਸਾਂਸੀ ਦੇ ਹਲਕੇ ਦੇ ਕਾਫੀ ਪਿੰਡ ਜਿਹੜੇ ਨੇ ਉਹ ਹੜ੍ਹ ਦੀ ਮਾਰ ਹੇਠ ਆਏ ਨੇ, ਉੱਥੇ ਵਿਸ਼ੇਸ਼ ਡਾਕਟਰਾਂ ਦੀ ਟੀਮ ਨੂੰ ਨਾਲ ਲੈ ਕੇ ਕੈਂਪ ਲਗਾਏ ਜਾਣਗੇ। ਉਸ ਤੋਂ ਬਾਅਦ 'ਚ ਇੱਕ ਵੇਰਵਾ ਬਣਾਇਆ ਜਾਊਗਾ, ਹਰੇਕ ਪਿੰਡ ਦੇ ਵਿੱਚ ਜਿਹੜੀ ਐਂਬੂਲੈਂਸ ਉਹ ਵਿਜ਼ਿਟ ਕਰਿਆ ਕਰੂਗੀ, ਵਾਰ ਵੰਡੇ ਜਾਣਗੇ ਹਰ ਪਿੰਡ ਦੇ ਵਿੱਚ ਜਿਹੜੇ ਉਹ ਰਾਜਾਸਾਂਸੀ ਦੇ ਪਿੰਡਾਂ ਦੇ ਵਿੱਚ ਜਿਹੜੀਆਂ ਐਂਬੂਲੈਂਸਾਂ ਉਹ ਜਾਣਗੀਆਂ। ਸੋ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਡਮ ਸੋਨੀਆ ਮਾਨ ਜੀ ਦਾ ਧੰਨਵਾਦ, ਸ੍ਰੀ ਮਨੀਸ਼ ਸਿਸੋਦੀਆ ਜੀ ਦਾ ਧੰਨਵਾਦ, ਸਮੁੱਚੀ ਲੀਡਰਸ਼ਿਪ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਵਾਸਤੇ ਬਹੁਤ ਹੀ ਮਾਣ ਦੀ ਗੱਲ ਹੈ ਕਿ ਸਾਡੇ ਦਿੱਲੀ ਤੋਂ ਡਿਪਟੀ ਸੀਐਮ, ਸਾਬਕਾ ਡਿਪਟੀ ਸੀਐਮ ਸ਼੍ਰੀ ਮਨੀਸ਼ ਸਿਸੋਦੀਆ ਜੀ ਸਾਡੇ ਪੰਜਾਬ ਦੇ ਪ੍ਰਭਾਰੀ ਵੀ ਨੇ, ਸਾਡੇ ਰਾਜਾਸਾਂਸੀ ਹਲਕੇ ਵਿੱਚ ਆਏ ਸੀ। ਅਸੀਂ ਉਹਨਾਂ ਦਾ ਰਾਜਾਸਾਂਸੀ ਹਲਕੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਅੱਜ ਸਾਡੇ ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਜੀ ਦਾ ਜਨਮ ਦਿਨ ਵੀ ਸੀ। ਉਹਨਾਂ ਦੇ ਜਨਮ ਦਿਨ ਮੌਕੇ ਉਹਨਾਂ ਨੇ ਹਲਕਾ ਰਾਜਾਸਾਂਸੀ ਨੂੰ ਦੋ ਜਿਹੜੀਆਂ ਐਂਬੂਲੈਂਸਾਂ ਉਹ ਅੱਜ ਹਲਕਾ ਨੂੰ ਸਮਰਪਿਤ ਕੀਤੀਆਂ ਨੇ ਤੇ ਜਿਹੜੀਆਂ ਕਿ ਉਹ ਹਲਕੇ ਦੇ ਵਿੱਚ ਹੜ੍ਹਾਂ ਨੂੰ ਦੇਖਦੇ ਹੋਏ ਲੋਕਾਂ ਦਾ ਜਿਹੜਾ ਪਿੰਡ ਪਿੰਡ ਜਾਣਗੀਆਂ ਅਤੇ ਲੋਕਾਂ ਦਾ ਜਿਹਨੂੰ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੋਏਗੀ ਮੈਡੀਕਲ ਸਹੂਲਤ ਦੀ, ਉਹ ਲੋਕਾਂ ਨੂੰ ਮੈਡੀਕਲ ਸਹੂਲਤਾਂ ਦੇਣਗੀਆਂ। ਅਸੀਂ ਮਨੀਸ਼ ਸਿਸੋਦੀਆ ਜੀ ਦਾ, ਉਹਨਾਂ ਦੇ ਨਾਲ ਜਸਕਰਨ ਬੰਦੇਸ਼ਾ ਜੀ ਆਏ ਸੀ, ਸਾਡੇ ਪ੍ਰਭ ਬਰਾੜ ਜੀ ਆਏ ਸੀ, ਦੀਪਕ ਚੌਹਾਨ ਜੀ ਆਏ ਸੀ ਅਤੇ ਹੋਰ ਵੀ ਸਮੁੱਚੀ ਟੀਮ ਸੀ ਜਿਹੜੀ ਰਾਜਾਸਾਂਸੀ ਹਲਕੇ ਵਿੱਚ ਆਉਣ ਤੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਅਤੇ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਜਿਹੜੀ ਸਾਡੀ ਕੌਮੀ ਲੀਡਰਸ਼ਿਪ ਆ ਉਹ ਰਾਜਾਸਾਂਸੀ ਹਲਕੇ ਦੇ ਵਿੱਚ ਜਿਹੜਾ ਉਹ ਵਿਸ਼ੇਸ਼ ਧਿਆਨ ਦੇ ਕੇ ਤੇ ਰਾਜਾਸਾਂਸੀ ਹਲਕੇ ਨੂੰ ਡਿਵੈਲਪਮੈਂਟ ਪੱਖੋਂ ਤੇ ਬਾਕੀ ਵੀ ਜਿਹੜੇ ਹੋਰ ਰਾਹਤ ਕਾਰਜਾਂ ਪੱਖੋਂ ਨਾਲ ਲੈ ਕੇ ਚੱਲਣਗੇ ਤੇ ਅਤੇ 27 ਵਿੱਚ ਅਸੀਂ ਵੱਡੀ ਲੀਡ ਨਾਲ ਰਾਜਾਸਾਂਸੀ ਹਲਕਾ ਜਿੱਤ ਕੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਦੀ ਝੋਲੀ ਵਿੱਚ ਇਹ ਸੀਟ ਜਿੱਤ ਕੇ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।